ਦੀ ਵੀਡੀਓ ਲੈ ਕੇ ਤੁਹਾਡੇ ਸਾਰਿਆਂ ਦੇ ਨਾਲ ਹਾਜ਼ਰ ਹਾਂ। ਅੱਜ ਦੀ ਵੀਡੀਓ ਦੋ ਮੈਰੂਨ ਬਾਗਾਂ ਦੀ ਹੈਗੀ ਆ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਰੈਗੂਲਰ ਵੀਡੀਓਜ਼ ਅਪਲੋਡ ਕੀਤੀਆਂ ਜਾਣ, ਤੁਹਾਡੇ ਸਾਰਿਆਂ ਤੱਕ ਪਹੁੰਚਾਈਆਂ ਜਾਣ। ਜਿਹੜੇ ਪਿਛਲੇ ਬਾਗਾਂ ਦੀਆਂ ਵੀਡੀਓਜ਼ ਵੀ ਜਾਂ ਟੂਲ ਦੀਆਂ ਫੁਲਕਾਰੀਆਂ, ਕਾਟਨ ਦੀਆਂ ਫੁਲਕਾਰੀਆਂ ਦੀ ਵੀਡੀਓਜ਼ ਵੀ ਤੁਸੀਂ ਵੇਖਦੇ ਹੋਵੋਗੇ। ਸੋ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਇੱਕ ਆਈਟਮ ਜਿਹੜੀ ਤੁਹਾਨੂੰ ਦਿਖਾਵਾਂ। ਆਹ ਸਾਡੇ ਕੋਲ ਹੋਮ ਡੈਕੋਰ ਦੇ ਲਈ ਨਵੇਂ ਫਰੇਮਸ ਐਡ ਕੀਤੇ ਹੋਏ ਆ, ਤੁਸੀਂ ਜ਼ਰੂਰ ਜਾ ਕੇ ਇਹ ਬਾਏ ਕਰ ਸਕਦੇ ਹੋ। ਇਹ ਜ਼ਿਆਦਾ ਮਹਿੰਗਾ ਨਹੀਂ ਹੁੰਦਾ, ਇਹ 1000 ਰੁਪਏ ਦਾ ਪੀਸ ਹੁੰਦਾ। ਕਸਟਮਾਈਜ਼ ਕਰਾਉਣ ਦੇ ਲਈ ਸਾਡੇ ਨੰਬਰਸ ਤੇ 8054621977, 950 120 5488 ਤੇ ਜਿਹੜੇ ਕਸਟਮਾਈਜ਼ ਵੀ ਕਰਾ ਸਕਦੇ ਹੋ। ਵਿਆਹਾਂ ਸ਼ਾਦੀਆਂ ਦੇ ਲਈ ਕਿਸੇ ਨੂੰ ਗਿਫਟ ਦੇਣਾ ਉਹਦੇ ਲਈ ਵੀ ਜਿਹੜੇ ਆ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ। ਇਹ ਨਾ ਕਾਲਜ ਦੇ ਬੱਚਿਆਂ ਦੀਆਂ ਆਈਟਮਸ ਹੈਗੀਆਂ ਸਾਡੇ ਕੋਲ, ਤੇ ਇਹ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਦੀਦੀ ਵੀਡੀਓ ਦੇ ਵਿੱਚ ਇਹ ਵੀ ਜ਼ਰੂਰ ਦਿਖਾਇਓ, ਕਿਉਂਕਿ ਉਹ ਵੀ ਇਹ ਛੋਟੇ ਛੋਟੇ ਬੱਚੇ ਜਿਹੜੇ ਕਾਲਜ ਗੋਇੰਗ ਹੈਗੇ ਆ, ਉਹ ਆਪਣੀਆਂ ਫੀਸਿਸ ਦੇ ਲਈ ਇਹ ਛੋਟੇ ਛੋਟੇ ਕੰਮ ਕਰਦੇ ਆ, ਹੈਂਡਮੇਡ ਫਰੇਮਸ ਜਿਹੜੇ ਆ ਵਾਲ ਦੇ ਲਈ ਤਿਆਰ ਕਰਦੇ ਆ। ਇਹ ਸਾਡੇ ਜਿਹੜੇ ਝੋਲੇ ਆ ਉਹ ਵੀ ਜਿਹੜੇ ਆ ਉਹੀ ਤਿਆਰ ਕਰਦੇ ਆ। ਸਾਡੇ ਨੰਬਰਸ ਹੈਗੇ ਆ 8054621977, 950 120 5488। Parveen phulkari house, M 636/12, Lahore road, Patti, ਜ਼ਿਲ੍ਹਾ ਸਾਡਾ ਤਰਨਤਾਰਨ, ਸ਼ਹਿਰ ਪੱਟੀ ਆ। ਇਹਨਾਂ ਨੰਬਰ ਇੱਥੇ ਤੁਸੀਂ ਆ ਕੇ ਵੀ ਖਰੀਦ ਸਕਦੇ ਹੋ ਜਾਂ ਸਾਡੀ ਸ਼ਿਪਿੰਗ ਜਿਹੜੀ ਹੈ ਵਰਲਡ ਵਾਈਡ ਅਵੇਲੇਬਲ ਹੈਗੀ ਆ, ਤੁਸੀਂ ਨੰਬਰਸ 'ਤੇ ਵੀ ਕੰਸਰਨ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਵਿਖਾਵਾਂ, ਮੈਂ ਖੱਦਰ 'ਤੇ ਸ਼ਾਲ ਲਿਆ ਹੋਇਆ। ਇਹ ਪੁਰਾਣਾ ਜਿਹੜਾ ਆਪਾਂ ਜਿਹੜੇ ਖੱਦਰ ਦੀਆਂ ਸ਼ਰਟਾਂ ਬਣਦੀਆਂ ਹੁੰਦੀਆਂ ਸੀ, ਉਸ ਖੱਦਰ 'ਤੇ ਮੈਂ ਜਿਹੜਾ ਤਿਆਰ ਕੀਤਾ ਹੋਇਆ। ਨਹਿਰੂ, ਜਵਾਹਰ ਲਾਲ ਨਹਿਰੂ ਜੀ ਵਾਲੀਆਂ ਸ਼ਰਟਾਂ ਇਹ ਜਿਹੜੀਆਂ ਉਹ ਪਾਉਂਦੇ ਹੁੰਦੇ ਸੀ, ਉਸ ਖੱਦਰ 'ਤੇ ਤਿਆਰ ਕੀਤਾ। ਹਜੇ ਇਹਨੂੰ ਕਰੋਸ਼ੀਆ ਜਾਂ ਕੁਛ ਨਹੀਂ ਆਪਾਂ ਤੇ ਲਾਇਆ, ਬਸ ਇੱਦਾਂ ਮੈਂ ਸਿੰਪਲ ਤਿਆਰ ਕੀਤਾ ਹੋਇਆ। ਸਾਡੇ ਕੋਲ ਖੱਦਰ ਦੇ ਬਾਗ ਜਿਹੜੇ ਮੈਂ ਅੱਜ ਵਿਖਾਊਂਗੀ, ਦੋ ਖੱਦਰ ਤੇ ਬਾਗ ਮੈਰੂਨ ਕਲਰ ਦੇ ਵਿਖਾਊਂਗੀ। ਸੋ ਵੇਖ ਸਕਦੇ ਹੋ, ਖੱਦਰ ਦੇ ਬਾਗਾਂ ਨੂੰ ਕਦੇ ਵੀ ਆਪਾਂ ਧੋਂਦੇ ਨਹੀਂ, ਡਰਾਈ ਕਲੀਨ ਨਹੀਂ ਕਰਾਉਂਦੇ, ਇਹਨਾਂ ਨੂੰ ਹਮੇਸ਼ਾ ਪ੍ਰੈਸ ਹੀ ਕਰਾਉਂਦੇ ਹਾਂ। ਸੋ ਇਹ ਤੁਸੀਂ ਹਮੇਸ਼ਾ ਯਾਦ ਰੱਖੋ ਕਿ ਇਹ ਸੁੱਚਾ ਖੱਦਰ ਸੁੱਚਾ ਮੰਨਿਆ ਜਾਂਦਾ, ਵਿਆਹਾਂ ਸ਼ਾਦੀਆਂ ਦੇ ਵਿੱਚ ਵਰਤਿਆ ਜਾਂਦਾ। ਸੋ ਇਹ ਵੀਡੀਓ ਅਗਰ ਤੁਹਾਡੇ ਤੱਕ ਪਹੁੰਚ ਰਹੀ ਆ ਤੇ ਬਾਗ ਨੂੰ ਕੱਢਣ ਤੇ ਘੱਟੋ ਘੱਟ 2-2.5 ਮਹੀਨੇ, 3 ਮਹੀਨੇ ਵੀ ਲੱਗ ਜਾਂਦੇ ਆ। ਤੁਸੀਂ ਇਹ ਵੇਖ ਸਕਦੇ ਹੋ, ਇਹ ਨਵਾਂ ਡਿਜ਼ਾਈਨ ਆਪਾਂ ਤਿਆਰ ਕੀਤਾ, ਜ਼ਿਆਦਾ ਸੰਘਣਾ ਨਹੀਂ ਹੈਗਾ ਮੈਨੂੰ ਪਤਾ, ਪਰ ਇਹ ਨਵਾਂ ਡਿਜ਼ਾਈਨ ਜਿਹੜਾ ਤਿਆਰ ਕੀਤਾ ਹੋਇਆ। ਇਹਨਾਂ ਨੂੰ 5-6 ਡਿਜ਼ਾਈਨ ਮਿਕਸ ਕਰਕੇ ਆਪਾਂ ਜਿਹੜਾ ਬਾਗ ਤਿਆਰ ਕੀਤਾ ਹੋਇਆ। ਪਿੱਛੋਂ ਵੀ ਵੇਖ ਸਕਦੇ ਹੋ, ਸਾਰੇ ਸਾਰੇ ਖੱਦਰ ਦੇ ਬਾਗ ਜਿਹੜੇ ਹੱਥ ਨਾਲ ਤਿਆਰ ਕੀਤੇ ਹੁੰਦੇ ਆ। 2.5 ਮੀਟਰ ਲੰਬੇ, 1.5 ਮੀਟਰ ਚੌੜੇ ਖੱਦਰ ਤੇ ਬਾਗ ਜਿਹੜਾ ਅਵੇਲੇਬਲ ਹੁੰਦੇ ਆ। ਇਹ ਨਵਾਂ ਡਿਜ਼ਾਈਨ ਆ, ਇਹ ਮੈਂ ਅੱਜ ਅਪਲੋਡ ਕਰ ਰਹੀ ਹਾਂ। ਸੋ ਮੈਨੂੰ ਹਮੇਸ਼ਾ ਆਉਂਦਾ, ਮੈਨੂੰ ਸਵਾਲ ਆਉਂਦਾ ਕਿ ਤੁਸੀਂ ਇਹਦੇ 'ਚ ਨੀਲਾ ਕਲਰ ਇਹ ਅਸੀਂ ਥੋੜ੍ਹਾ ਜਿਹਾ ਬਹੁਤ ਘੱਟ ਪਾਇਆ ਹੋਇਆ, ਕਿਤੇ ਕਿਤੇ ਪਾਇਆ ਹੋਇਆ ਕਿ ਨੀਲਾ ਕਲਰ ਦਾ ਮਾੜਾ ਮਾੜਾ ਕੰਟਰਾਸਟ ਦਿੱਤਾ ਹੋਇਆ। ਇਹਨਾਂ ਚੀਜ਼ਾਂ 'ਤੇ ਕੀ ਕਰਦੇ ਹੋ? ਇਹਨਾਂ ਚੀਜ਼ਾਂ 'ਤੇ ਕਰੋਸ਼ੀਆ ਕਰਵਾ ਸਕਦੇ ਹੋ ਜਾਂ ਬਟਨ ਹੋਲ ਸਟਿਚ ਸਾਡੇ ਕੋਲ ਕਰਵਾ ਸਕਦੇ ਹੋ, ਦੋਵਾਂ 'ਚੋਂ ਜਿਹੜਾ ਮਰਜ਼ੀ ਸਟਿਚ ਤੁਸੀਂ ਕਰਵਾ ਸਕਦੇ ਹੋ। ਇਹ ਅਵੇਲੇਬਲ ਹੈਗਾ ਜੀ ਖੱਦਰ 'ਤੇ ਬਾਗ।
ਤੁਸੀਂ ਵੇਖ ਸਕਦੇ ਹੋ। ਇਹ ਨਵਾਂ ਡਿਜ਼ਾਈਨ ਹੈਗਾ, ਇਹ ਪਹਿਲਾ ਡਿਜ਼ਾਈਨ ਹੈ ਜਿਹੜਾ ਮੈਂ ਅੱਜ ਵਿਖਾ ਰਹੀ ਹਾਂ। ਸੋ ਅਗਰ ਵੀਡੀਓ ਤੁਸੀਂ ਬਹੁਤ ਲੇਟ ਇਹ ਵੇਖ ਰਹੇ ਹੋ ਤੇ ਅਗਰ ਇਹ ਚੀਜ਼ ਆਊਟ ਆਫ ਸਟਾਕ ਜਾਂਦੀ ਹੈ, ਜਾਂ ਇਹ ਕਈ ਵਾਰ ਸਾਡੇ ਕੋਲ ਬਣੀ ਅਵੇਲੇਬਲ ਹੁੰਦੀ ਹੈ, ਪਰ ਕਈ ਵਾਰ ਹੁੰਦਾ ਕਿ ਇਹ ਚੀਜ਼ ਆਊਟ ਆਫ ਸਟਾਕ ਜਾਂਦੀ ਹੈ, ਫਿਰ ਤੁਸੀਂ ਇਹਨੂੰ ਕਸਟਮਾਈਜ਼ ਇਹ ਸਾਡੇ ਕੋਲ ਬਣਵਾ ਸਕਦੇ ਹੋ। 2-2.5 ਮਹੀਨੇ, 3 ਮਹੀਨੇ ਲੱਗ ਜਾਂਦੇ ਆ ਇਹਨੂੰ। ਸਰਦੀਆਂ ਦੇ 3 ਮਹੀਨੇ ਤੇ ਗਰਮੀਆਂ ਦੇ 2-2.5 ਮਹੀਨੇ ਜਿਹੜੇ ਆ ਲੱਗ ਜਾਂਦੇ ਆ। ਸੋ ਉਸ ਹਿਸਾਬ ਨਾਲ ਤੁਸੀਂ ਆਰਡਰਸ ਦੇ ਸਕਦੇ ਹੋ। ਵਿਆਹਾਂ ਸ਼ਾਦੀਆਂ ਦੇ ਲਈ ਸਾਨੂੰ ਇੱਕ ਮੌਕਾ ਜ਼ਰੂਰ ਦਿਆ ਕਰੋ, ਬਾਗ phulkari ਸਾਡੇ ਕੋਲ ਜ਼ਰੂਰ ਖਰੀਦੋ। ਸੋ ਅਗਲਾ ਜਿਹੜਾ ਮੈਂ ਕਾਂਟਿਆਂ ਵਾਲਾ ਬਾਗ ਹੈਗਾ, ਇਹ ਵੀ ਨਵਾਂ ਤਿਆਰ ਕੀਤਾ। ਵੇਖੋ ਕਿੰਨਾ ਸੰਘਣਾ ਜਿਹੜਾ ਹੈ ਕਾਂਟਿਆਂ ਵਾਲਾ ਬਾਗ ਤਿਆਰ ਕੀਤਾ ਹੋਇਆ। ਸੋ ਇਹ ਵੀ ਅਵੇਲੇਬਲ ਹੈਗਾ। ਇਹਨਾਂ ਦੀਆਂ ਮੈਂ ਵੀਡੀਓਜ਼ ਇੰਸਟਾਗ੍ਰਾਮ ਤੇ ਵੀ ਕੱਲੇ ਕੱਲੇ ਦੀ ਵੀ ਪਾਈ ਹੋਈ ਹੈ, ਤੁਸੀਂ ਜਾ ਕੇ ਇੰਸਟਾਗ੍ਰਾਮ ਨੂੰ ਫੋਲੋ ਕਰ ਸਕਦੇ ਹੋ, phulkari house ਕਰਕੇ ਹੈਗਾ ਜੀ, ਤੁਸੀਂ ਵੇਖ ਸਕਦੇ ਹੋ। ਪਿੱਛੋਂ ਵੀ ਵੇਖ ਸਕਦੇ ਹੋ ਇਹਨਾਂ ਨੂੰ। ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਮਿਲ ਜਾਂਦੀਆਂ। ਮੈਂ ਕੈਨੇਡਾ ਦਾ ਨੰਬਰ ਵੀ ਤੁਹਾਨੂੰ ਜਿਹੜਾ ਹੈ ਇੰਸਟਾਗ੍ਰਾਮ 'ਤੇ, ਤੁਸੀਂ ਕੈਨੇਡਾ ਵਾਲੇ ਕੈਨੇਡਾ ਤੋਂ ਵੀ ਡਾਇਰੈਕਟ ਪਰਚੇਸ ਕਰ ਸਕਦੇ ਹੋ। ਮੇਰਾ ਬ੍ਰਦਰ ਉੱਥੇ ਹੈਗਾ, ਤੁਸੀਂ ਉਹਦੇ ਤੋਂ ਵੀ, ਟੋਰਾਂਟੋ ਹੈਗਾ ਜੀ, ਉਹ ਉਹਦੇ ਤੋਂ ਵੀ ਪਰਚੇਸ ਕਰ ਸਕਦੇ ਹੋ। ਉਹਦਾ ਨੰਬਰ ਇੰਸਟਾਗ੍ਰਾਮ ਦੇ ਵਿੱਚ ਲਿਖਿਆ ਹੋਇਆ, ਤੁਸੀਂ ਫੋਲੋ ਕਰ ਸਕਦੇ ਹੋ, ਜਾਂ ਸਾਡਾ ਇੰਡੀਆ ਵਾਲਾ ਨੰਬਰ 950 120 5488 'ਤੇ ਮੈਸੇਜ ਕਰਕੇ ਕੈਨੇਡਾ ਦਾ ਨੰਬਰ ਲੈ ਸਕਦੇ ਹੋ। ਅਗਰ ਤੁਸੀਂ ਇਹ ਵੀਡੀਓ ਕੈਨੇਡਾ ਤੋਂ ਵੇਖ ਰਹੇ ਹੋ, ਟੋਰਾਂਟੋ ਤੋਂ, ਬਾਕੀ ਹੋਰ ਕਿਤੇ ਜਗ੍ਹਾ ਤੋਂ ਨਹੀਂ, ਓਨਲੀ ਟੋਰਾਂਟੋ ਬਰੈਂਪਟਨ ਤੋਂ ਵੇਖ ਰਹੇ ਹੋ, ਸੋ ਉਹ ਤੁਸੀਂ ਵੇਖ ਸਕਦੇ ਹੋ। ਇਹ ਬਾਗ ਅਵੇਲੇਬਲ ਹੈਗਾ। ਸੋ ਇਹਨਾਂ ਬਾਗਾਂ ਦੀ ਕੋਸਟਿੰਗ ਜਿਹੜੀ ਆ ਉਸ ਹਿਸਾਬ ਨਾਲ ਡਿਪੈਂਡ ਹੁੰਦੀ ਹੈ, 3-4 ਮਹੀਨੇ ਇਹਨਾਂ ਨੂੰ ਕੱਢਣ 'ਤੇ ਲੱਗ ਜਾਂਦੇ ਆ। ਅਤੇ ਅੰਤ ਦੇ ਵਿੱਚ ਫਿਰ ਮੇਰੀ ਇੱਕ ਵਾਰ ਬੇਨਤੀ ਹੁੰਦੀ ਆ, ਸਾਡੇ ਕੋਲ ਊੜੇ ਆੜੇ ਵਾਲੇ ਝੋਲੇ ਹੁੰਦੇ ਆ, ਇਹ ਜ਼ਰੂਰ ਖਰੀਦੋ। ਹਰ ਘਰ ਇੱਕ ਝੋਲਾ ਜ਼ਰੂਰ ਖਰੀਦੋ। 600 ਰੁਪਏ ਦਾ ਇੱਕ ਝੋਲਾ ਹੁੰਦਾ, ਜ਼ਿਆਦਾ ਮਹਿੰਗਾ ਵੀ ਨਹੀਂ ਹੁੰਦਾ। ਖੱਦਰ 'ਤੇ ਇਹ ਕਾਲਜ ਗੋਇੰਗ ਬੱਚੇ ਜਿਹੜੇ ਬਣਾਉਂਦੇ ਆ। ਸੋ ਮੈਂ ਆਹ ਫਰੇਮ ਵੀ ਦਿਖਾਇਆ ਸੀ ਸ਼ੁਰੂਆਤ ਦੇ ਵਿੱਚ, ਇਹ ਵੀ ਕਾਲਜ ਗੋਇੰਗ ਬੱਚੇ ਬਣਾਉਂਦੇ ਆ। ਸੋ ਇਹੋ ਜਿਹੀਆਂ ਚੀਜ਼ਾਂ ਵੀ ਨਿੱਕੀਆਂ ਨਿੱਕੀਆਂ ਗਿਫਟ ਹੈਂਪਰ ਦੇ ਤੌਰ 'ਤੇ ਜਿਹੜੇ ਆ ਖਰੀਦ ਸਕਦੇ ਹੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਬਾਗ ਫੁਲਕਾਰੀਆਂ ਖਰੀਦੋ, ਤਾਂ ਹੀ ਅਸੀਂ ਜਿਹੜੀਆਂ ਹੋਰ ਬਣਾ ਸਕਦੇ ਹਾਂ, ਤੁਹਾਡੇ ਤੱਕ ਹੋਰ ਪਹੁੰਚਾ ਸਕਦੇ ਹਾਂ। ਅਦਰਵਾਈਜ਼ ਇਹ ਆਰਟ ਬਹੁਤ ਖਤਮ ਹੋ ਚੁੱਕਾ ਹੈ। ਅੱਜ ਕੱਲ੍ਹ ਬਹੁਤ ਘੱਟ ਲੋਕ ਇਹ ਜਿਹੜੇ ਬਾਗ ਫੁਲਕਾਰੀਆਂ ਕੱਢਦੇ ਆ ਅਤੇ ਉਹ ਚੀਜ਼ਾਂ ਘੱਟ ਹੋਈ ਜਾਂਦੀਆਂ। ਸੋ ਆਪਾਂ ਇਹਨਾਂ ਨੂੰ ਹੋਰ ਵੀ ਰਿਵਾਈਵ ਕਰੀਏ, ਆਪਣੇ ਘਰਾਂ 'ਚ ਖਰੀਦੀਏ ਅਤੇ ਆਪਣੇ ਘਰਾਂ 'ਚ ਰੱਖੀਏ, ਵਰਤੀਏ, ਤਾਂ ਜੋ ਹੋਰ ਵੀ ਆਪਾਂ ਨੂੰ ਆਰਡਰਸ ਆਉਣ, ਲੋਕ ਖਰੀਦਣ, ਕੰਮ ਕਰਨ ਵਾਲੇ ਵੀ ਆਪਾਂ ਹੋਰ ਲੱਭੀਏ। ਸੋ ਇਹ ਆਰਟ ਜਿਹੜਾ ਜਿਉਂਦਾ ਰਹੇ। ਬਹੁਤ ਬਹੁਤ ਸ਼ੁਕਰੀਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਹਰ।